ludhiana ਦੇ bcm school ਦੇ ਵੱਲੋਂ ਅਚਾਨਕ ਵਧਾਈਆਂ ਗਈਆਂ ਫੀਸਾਂ ਤੇ ਇਸ ਨੂੰ ਲੈ ਕੇ ਜਿਹੜੇ ਮਾਪੇ ਨੇ ਉਹ ਸੜਕਾਂ ਤੇ ਉਤਰ ਆਏ ਨੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ। ਦਰਅਸਲ ਇਹਨਾਂ ਮਾਪਿਆਂ ਦਾ ਇਹ ਕਹਿਣਾ ਹੈ ਕਿ ਸਕੂਲ ਪ੍ਰਸ਼ਾਸਨ ਦੀ ਜਿਹੜੀ ਧੱਕੇਸ਼ਾਹੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤਾਂ ludhiana ਦੀਆਂ ਤਸਵੀਰਾਂ, ਜਿੱਥੇ bcm school ਦੇ ਵੱਲੋਂ ਇੱਕੋ ਦਮ ਫੀਸਾਂ ਵਧਾ ਲਈਆਂ ਗਈਆਂ, ਜਿਸ ਦੇ ਚਲਦਿਆਂ ਮਾਪੇ ਕਾਫੀ ਪਰੇਸ਼ਾਨ ਹੋਏ ਤੇ ਉਹਨਾਂ ਵੱਲੋਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕੀਤਾ ਗਿਆ। ਤੇ ਇਸ ਮੌਕੇ ਅ, ਵਿਧਾਇਕ ਜਿਹੜੇ ਨੇ ਕੁਲਵੰਤ ਸਿੱਧੂ ਵੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਕਿਸੇ ਨਾਲ ਵੀ ਕਿਸੇ ਤਰੀਕੇ ਦੇ ਨਾਲ ਗਲਤ ਨਹੀਂ ਹੋਣ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਅ, ਜੋ ਵੀ ਅ, ਕਿਤੇ ਗਲਤ ਹੈ ਉਸ ਤੇ ਕਾਰਵਾਈ ਹੋਵੇਗੀ, ਭਾਵੇਂ ਉਹ ਸਕੂਲ ਪ੍ਰਸ਼ਾਸਨ ਹੋਵੇ ਜਾਂ ਮਾਪੇ ਹੋਣ। ਤਾਂ ਅ, ludhiana ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਮਾਹੌਲ ਹੈ ਕਾਫੀ ਤਣਾਅਪੂਰਨ ਬਣਦਾ ਨਜ਼ਰ ਆਇਆ।
ਪ੍ਰਸ਼ਾਸਨ ਨੇ ਵੀ ਫੋਨ ਆਇਆ ਵੀ ਇੱਥੇ ਕੋਈ ਧਰਨਾ ਮਾਰਿਆ ਗਿਆ, ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਸਾਰੇ ਹੀ ਇੱਥੇ ਜਿੰਨੇ ਵੀ ਦੁਖੀ ਹਿਰਦੇ ਕਹਿੰਦਾ ਮੈਂ ਬੈਠੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਵਿੱਚ ਵਿੱਚ ਧਰਨੇ ਨੂੰ ਕੋਈ ਜਗ੍ਹਾ ਨਹੀਂ। ਧਰਨਾ ਕਿਉਂ ਮਾਰਨਾ ਪਿਆ, ਕਿਸ ਹਾਲਾਤਾਂ ਕਰਕੇ ਮਾਰਨਾ ਪਿਆ? ਧਰਨਾ ਜਦੋਂ ਕੋਈ ਮਾਰਦਾ ਦੁਖੀ ਮਾਰਦਾ। ਪਰ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਕਿਸੇ ਵੀ ਸਾਡੇ ਵਿਧਾਇਕ ਨੇ, ਕਿਸੇ ਮੰਤਰੀ ਨੇ ਇਹਨਾਂ ਨੂੰ ਨਾ ਕਰੀ ਹੈ। ਪਿਛਲੇ ਸਾਲ ਵੀ ਸਾਡੇ ਸਵਰਗੀ ਗੋਗੀ ਜੀ ਇਹ ਮਸਲਾ ਹੱਲ ਕਰਾ ਕੇ ਗਏ ਸੀ, ਤੇ ਹੁਣ ਮੈਂ ਆਇਆ ਤਾਂ ਇਹਨਾਂ ਨੂੰ ਹੁਣੇ ਕਹੂੰਗਾ ਵੀ ਸ਼ਾਮੇ ਲੈ ਕੇ ਚੱਲਦੇ, ਪਹਿਲਾਂ ਚਾਹ ਪਾਣੀ ਪਿਆਉਂਦੇ ਹਾਂ। ਮੈਨੇਜਮੈਂਟ ਨਾਲ ਗੱਲ ਕਰਕੇ ਜੋ ਵੀ ਵਾਧੇ ਨੇ, ਇਹਨਾਂ ਨੇ ਜੋ ਗੱਲ ਦੱਸੀ ਹੈ, ਅਗਰ ਉਹ ਸਹੀ ਹੈ ਤਾਂ ਮੈਂ ਸਮਝਦਾ ਵੀ ਮੈਨੇਜਮੈਂਟ ਕਸੂਰਵਾਰ ਆ, ਕਿਉਂਕਿ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਇਹ ਗੱਲ ਕਹੀ ਹੈ ਵੀ ਕੋਈ ਵੀ ਸਕੂਲ, ਪੰਜਾਬ ਦਾ ਕੋਈ ਵੀ ਸਕੂਲ ਅੱਠ ਪਰਸੈਂਟ ਤੋਂ ਵੱਧ ਜਿਹੜਾ ਵਾਧਾ ਨਹੀਂ ਕਰ ਸਕਦਾ। ਉਹ ਵਾਧਾ ਕਰਨ ਲਈ ਵੀ ਉਹਨੂੰ ਦੱਸਣਾ ਪਊਗਾ ਵੀ ਮੈਨੇਜ ਜਿਹੜੀ ਸਾਡੀ ਬਿਲਡਿੰਗ ਹੈ ਉਹਦੇ ਵਿੱਚ ਕੀ ਸੁਧਾਰ ਕਰਿਆ, ਬੱਚਿਆਂ ਦੇ ਬੈਠਣ ਲਈ, ਖੇਡਣ ਲਈ ਜਾਂ ਜਾਂ ਹੋਰ ਜੋ ਸਹੂਲਤਾਂ ਬੁਨਿਆਦੀ ਸਹੂਲਤਾਂ ਚਾਹੀਦੀਆਂ ਹੁੰਦੀਆਂ ਉਹਦੇ ਵਿੱਚ ਕੀ ਚੇਂਜ ਲਿਆਂਦੀ ਹੈ। ਪਰ ਇਹਨਾਂ ਨੇ ਜੋ ਦੱਸਿਆ ਅਠਾਈ ਪਰਸੈਂਟ ਵਾਧਾ, ਇਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰੀ ਜਾਊ।
ਬੀਤੇ ਦਿਨ ਵੀ ਕਾਰਵਾਈ
ਇਸ ਮਾਧਿਅਮ 'ਤੇ ਮੈਂ ਸਮੁੱਚੇ ਸਕੂਲ ਦੇ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਵੀ ਕਰਦਾ ਤੇ ਤਾੜਨਾ ਵੀ ਕਰਦਾ ਕਿ ਤੁਸੀਂ ਜੇ ਇਹ ਵਾਧਾ ਲਿਆ, ਇਹ ਵਾਧੇ ਵਾਪਸ ਲੈ ਲਓ। ਇਹਦੇ ਇੰਨੀ ਜਿਹੜੀ ਗੁੰਡਾਗਰਦੀ ਹੈ ਬਰਦਾਸ਼ਤ ਨਹੀਂ ਕੀਤੀ ਜਾਊ। ਪਰ ਮੈਂ ਮਾਪਿਆਂ ਨੂੰ ਵੀ ਕਹਿਣਾ ਵੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਜਿਹੜੀ ਗੱਲ ਰੱਖਣੀ।
ਸਰ, ਬੀਤੇ ਦਿਨ ਵੀ ਵੱਡੀ ਇੱਕ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਸੀ, ਕੁਝ ਸਕੂਲਾਂ ਵੱਲੋਂ ਮਨਮਰਜ਼ੀ ਕੀਤੀ ਗਈ ਸੀ, ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਲੱਗਦਾ ਕਿ ਸੁਹਿਰਦਾ ਸਰਕਾਰ?
ਦੇਖੋ, ਜੇ ਇਹ ਵੀ ਨਾ ਮੰਨਣਗੇ ਇਹਨਾਂ ਤੇ ਵੀ ਕਾਰਵਾਈ ਕਰਾਂਗੇ। ਕੋਈ ਵੀ ਪੰਜਾਬ ਦਾ ਸਕੂਲ ਆ ਜਿਹੜੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰੂ, ਕਿਉਂਕਿ ਸਰਕਾਰ ਕਿਹਨਾਂ ਨੇ ਬਣਾਈ ਆ? ਜਿਹੜੇ ਆ ਧੁੱਪੇ ਬੈਠੇ ਆ। ਅਗਰ ਅਸੀਂ ਇਹਨਾਂ ਦੇ ਹੱਕਾਂ ਦੀ ਰੱਖਿਆ ਨਹੀਂ ਕਰ ਸਕਦੇ, ਮੈਂ ਕਹਿੰਦਾ ਸਰਕਾਰ 'ਚ ਬੈਠਣ ਦਾ ਕੋਈ ਹੱਕ ਨਹੀਂ।
ਸਕੂਲਾਂ 'ਚ ਹਰੀ ਹਰੀ ਕ੍ਰਾਂਤੀ ਲਿਆਂਦੀ ਗਈ ਹੈ ਜੀ।
ਉਹ ਕਹਿੰਦੇ ਸਾਰੀਆਂ ਗੱਲਾਂ।
ਕਿਤਾਬਾਂ ਨੂੰ ਲੈ ਕੇ ਵੀ ਕਿਹਾ ਗਿਆ ਜੀ, ਕਿਤਾਬਾਂ ਨੂੰ ਲੈ ਕੇ ਵੀ
ਇੱਕ ਇਹਨਾਂ ਨੇ ਕਿਤਾਬਾਂ ਦਾ ਇਸ਼ੂ ਰੱਖਿਆ ਬਈ ਕੋਈ ਬੁੱਕ ਸੈਲਰ ਆ ਜਿਹੜਾ ਉਹ ਬਾਹਰ ਬਾਉਂਸਰ ਖੜੇ ਰੱਖਦਾ, ਹਜ਼ਾਰ ਕੁ ਰੁਪਈਏ ਦੀ ਕਿਤਾਬ ਪੰਜ ਹਜ਼ਾਰ ਦੀ ਵੇਚਦਾ। ਜੇ ਕਹਿੰਦੇ ਆ ਤਾਂ ਉਹ ਕਹਿੰਦਾ ਬਈ ਜਾਓ ਭਾਜੋ, ਜਿੱਥੋਂ ਲੈਣੀਆਂ ਲੈ ਲਓ। ਤੇ ਮੈਂ ਐਸ ਐਚ ਓ ਸੰਬੰਧਿਤ ਨੂੰ ਹਦਾਇਤ ਕਰੀ ਹੈ ਵੀ ਉਹ ਜਿਹੜੇ ਬਾਹਰ ਉਹਦੇ ਬਾਉਂਸਰ ਖੜ੍ਹਦੇ ਉਹਨਾਂ ਨੂੰ ਰਾਉਂਡ ਅਪ ਕਰਿਆ ਜਾਵੇ ਤੇ ਉਹਨੂੰ ਅਕਲ ਦਿੱਤੀ ਜਾਵੇ ਵੀ ਜਿਹੜੀ ਪਬਲਿਕ ਹੈ ਇਹ ਈਸ਼ਵਰ ਦਾ ਰੂਪ ਹੁੰਦਾ, ਉਹਨੇ ਨਾਲ ਕਿਵੇਂ ਬੋਲਣਾ।
ਧੰਨਵਾਦ।
ਮੈਮ, ਕੀ ਵਜ੍ਹਾ ਅੱਜ ਧਰਨਾ ਜਿਹੜਾ ਲਗਾ ਦਿੱਤਾ ਗਿਆ?
ਅਸੀਂ ਜਿਹੜੀ fees ਨਜਾਇਜ਼ ਨਜਾਇਜ਼ ਇਹਨਾਂ ਨੇ fees ਦਾ ਹਾਈਕ ਕੀਤੀ ਹੈ, ਉਹਦੇ ਕਰਕੇ ਅਸੀਂ ਅੱਜ ਧਰਨਾ ਲਗਾਇਆ, ਜਿਹੜੀ ਕਿ ਇਹਨਾਂ ਨੇ ਛੇ ਹਜ਼ਾਰ ਰੁਪਇਆ ਪਰ ਕੁਆਟਰਲੀ ਵਧਾ ਦਿੱਤੀ ਹੈ, ਜਿਹੜੀ ਕਿ ਅਗਰ ਅਸੀਂ ਇਹਨੂੰ ਚਾਰ ਨਾਲ ਮਲਟੀਪਲਾਈ ਕਰਦੇ ਹਾਂ, ਚੌਵੀ ਹਜ਼ਾਰ ਪਰ ਐਨਮ 'ਚ ਵੱਧਦੀ ਹੈ, ਜਿਹੜੀ ਕਿ ਅਠਾਈ ਪਰਸੈਂਟ ਸਾਡੇ ਉੱਤੇ ਬੋਝ ਪੈ ਗਿਆ। ਜਿਨ੍ਹਾਂ ਦੇ ਦੋ ਦੋ ਬੱਚੇ ਪੜ੍ਹ ਰਹੇ ਆ, ਉਹ ਵਿਚਾਰਿਆਂ ਦੇ ਤਾਂ ਚੌਵੀ ਨੂੰ ਅਗਰ ਤੁਸੀਂ ਕਰਦੇ ਹੋ ਡਬਲ ਤਾਂ ਪੰਜਾਹ ਸਮਥਿੰਗ ਚਲਾ ਜਾਂਦਾ। ਇੰਨੀਆਂ
ਮੁੱਖ ਮੰਤਰੀ ਪੰਜਾਬ ਵੱਲੋਂ ਬੀਤੇ ਦਿਨ ਇੱਕ
ਜਿਵੇਂ ਸਿੱਖਿਆ ਮੰਤਰੀ ਨੇ ਅੱਠ ਪਰਸੈਂਟ ਦਾ ਵਾਧਾ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਇਹ ਨਹੀਂ, ਇਹਨਾਂ ਨੇ ਪੂਰਾ ਹੀ ਨਹੀਂ ਕੀਤਾ। ਮੁੱਖ ਮੰਤਰੀ ਦਾ ਵਾਧਾ ਤੇ ਪੂਰਾ ਹੀ ਨਹੀਂ ਕਰ ਰਹੇ। ਇਹ ਹਰਾਸਮੈਂਟ ਕਰਦੇ। ਹੁਣ ਸਾਡੇ ਅਸੀਂ ਅੱਗੇ ਆਏ ਆ, ਸਾਡੇ ਹੁਣ ਬੱਚਿਆਂ ਦੀ ਹਰਾਸਮੈਂਟ ਵੀ ਕਰਨੀ ਹੈ ਇਹਨਾਂ ਨੇ।
ਕੋਈ ਸਰਕਾਰ ਨੂੰ ਕੰਪਲੇਂਟ ਦਓਗੇ ਇਸ ਬਾਰੇ?
ਸਰਕਾਰ ਆ ਕੇ ਇਹਨਾਂ ਨੂੰ ਦੇਖੇ, ਇਹਨਾਂ ਦੀ ਬੈਲੈਂਸ ਸ਼ੀਟ ਚੈੱਕ ਕਰੇ, ਇਹਨਾਂ ਦਾ ਜਿਹੜਾ ਡਾਟਾ ਹੈ ਪ੍ਰੋਵਾਈਡ ਕੀਤਾ ਇਹਨਾਂ ਨੇ, ਕਿਉਂ ਵਧਾਈ ਹੈ, ਕਿੱਥੇ ਇਹਨਾਂ ਨੇ ਖਰਚੇ ਕੀਤੇ ਆ, ਸਾਰਾ ਦੇਖੇ ਡਾਟਾ ਆ ਕੇ। ਜਿਹੜੀ ਏਸੀ ਕਹਿੰਦੇ, ਏਸੀ ਕੋਈ ਸਾਰਾ ਸਾਲ ਥੋੜੀ ਨਾ ਚੱਲਦੇ ਆ।
ਹੁਣ ਪ੍ਰਸ਼ਾਸਨ ਵੀ ਪਹੁੰਚਿਆ, ਕੋਈ ਗੱਲਬਾਤ ਹੋਈ ਹੋਵੇ?
ਕੋਈ ਗੱਲਬਾਤ ਨਹੀਂ ਹੋਈ, ਬਸ ਸਾਨੂੰ ਕਹਿ ਰਿਹਾ ਕਿ ਅੱਜ ਗਵਰਨਰ ਆ ਰਿਹਾ ਤੇ ਅੱਜ ਤੁਸੀਂ ਚਲੇ ਜਾਓ, ਤੁਸੀਂ ਫਿਰ ਕਦੀ ਆ ਜਾਣਾ।
ਨਹੀਂ, ਅਸੀਂ ਦੇਖਿਆ ਕਿ ਕਈ ਸਕੂਲਾਂ ਦੇ ਵਿੱਚ ਮਨਮਰਜ਼ੀਆਂ ਚੱਲ ਰਹੀਆਂ ਨੇ। ਮੁੱਖ ਮੰਤਰੀ ਪੰਜਾਬ ਵੱਲੋਂ ਬੀਤੇ ਦਿਨ ਕਾਰਵਾਈ ਵੀ ਕੀਤੀ।
ਹਾਂ, ਆ ਕੇ ਆ ਕੇ ਦੇਖਣ, ਆ ਕੇ ਇਹਨਾਂ ਦਾ ਵੀ ਦੇਖਣ, ਆ ਕੇ ਬੈਲੈਂਸ ਸ਼ੀਟ ਇਹਨਾਂ ਦੀ ਵੀ ਚੈੱਕ ਕੀਤੀ ਜਾਵੇ, ਇਹਨਾਂ ਦਾ ਡਾਟਾ ਸਾਰਾ ਚੈੱਕ ਕੀਤਾ ਜਾਵੇ, ਜੋ ਜੋ ਇਹਨਾਂ ਦੇ ਨੋਰਮਸ ਬਣਦੇ ਆ, ਉਹ ਨੋਰਮਸ ਦੇ ਅਕੋਰਡਿੰਗ ਇਹਨਾਂ ਨੂੰ ਚਲਾਇਆ ਜਾਵੇ। ਇਹ ਆਪਣੀ ਮਨਮਰਜ਼ੀ ਕਰ ਰਹੇ ਆ, ਜੋ ਕਿ ਨਹੀਂ ਹੋਣੀ ਚਾਹੀਦੀ।
ਲੱਗਦਾ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਮੁਸ਼ਕਲ ਹੋ ਗਈ, ਬੱਚਿਆਂ ਨੂੰ ਪੜ੍ਹਾਉਣਾ ਵੀ ਹੁਣ।
ਹਾਂ, ਬੱਚਿਆਂ ਨੂੰ ਪੜ੍ਹਾਉਣਾ ਬਹੁਤ ਮੁਸ਼ਕਿਲ ਹੈ। ਦੇਖੋ, ਜਿਹਦੇ ਦੋ ਹੈ, ਜਿਹਦੇ ਤਿੰਨ ਹੈ, ਦੇਖੋ ਤਾਂ ਬਸਣੋਂ ਹੀ ਚਲਾ ਗਿਆ ਨਾ, ਉਹਦੇ ਤਾਂ ਪਝੱਤਰ ਹਜ਼ਾਰ ਦਾ ਬੋਝ ਪੈ ਗਿਆ। ਜਿਹਦੇ ਤਿੰਨ ਬੱਚੇ ਹੈ, ਜਿਹਦੇ ਦੋ, ਉਹਦੇ ਤਾਂ ਪੰਜਾਹ ਹਜ਼ਾਰ ਦਾ ਪੈ ਗਿਆ।
ਕੀ ਮੰਨਦੇ ਹੋ, ਕਾਰਵਾਈ ਹੋਣੀ ਚਾਹੀਦੀ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਹੋਣੀ ਚਾਹੀਦੀ ਹੈ। ਇਹਨਾਂ ਦੀਆਂ ਸਾਰੀਆਂ ਸ਼ੀਟਾਂ ਚੈੱਕ ਕਰਨੀਆਂ ਚਾਹੀਦੀਆਂ, ਇਹਨਾਂ ਦੇ ਬੈਲੈਂਸ ਸ਼ੀਟ ਚੈੱਕ ਕਰਨੀ ਚਾਹੀਦੀ ਹੈ, ਸਭ ਕੁਝ ਦੇਖਣਾ ਚਾਹੀਦਾ ਇਹਨਾਂ ਦਾ।
ਸਰ, ਕੀ ਨਾਮ ਆ ਜੀ?
ਅੰਮ੍ਰਿਤਪਾਲ ਸਿੰਘ ਜੀ।
ਅੱਜ bcm school ਦੇ ਬਾਹਰ ਧਰਨਾ ਦਿੱਤਾ ਜਾ ਰਿਹਾ, ਕੀ ਵਜ੍ਹਾ ਜੀ?
ਸਰ, ਇਹਨਾਂ ਨੇ ਪਹਿਲਾਂ ਤਾਂ ਲਾਸਟ ਈਅਰ ਸਾਡੀਆਂ ਫੀਸਾਂ ਵਧਾਈਆਂ ਤੇ ਉਸ ਟਾਈਮ ਵੀ ਨੀਅਰ ਅਬਾਊਟ ਸਕੂਲ ਦੀ fees ਜਿਹੜੀ ਆ ਜ਼ਿਆਦਾ ਨਹੀਂ ਤੇ ਪੱਚੀ ਤੋਂ ਤੀਹ ਪਰਸੈਂਟ ਵਧਾਈ ਸੀ। ਤੋ ਸੇਮ ਚੀਜ਼ ਉਸ ਟਾਈਮ ਸਾਡਾ ਗੋਗੀ ਜੀ ਨੇ ਮਸਲਾ ਹੱਲ ਕਰਤਾ ਸੀਗਾ ਤੇ ਸਾਡੀਆਂ ਫੀਸਾਂ ਘਟਾਤੀਆਂ ਸੀ। ਤੇ ਹੁਣ ਇਹਨਾਂ ਨੇ, ਅੱਜ ਗੋਗੀ ਜੀ ਤਾਂ ਸਾਡੇ ਨਾਲ ਹੈ ਨਹੀਂ, ਪਰ ਫਿਰ ਇਸ ਸਕੂਲ ਨੇ ਫਿਰ ਉਹੀ ਚੀਜ਼ ਕੀਤੀ ਹੈ ਕਿ ਇਹਨਾਂ ਨੇ ਫਿਰ ਆਪਣੀਆਂ ਫੀਸਾਂ ਜਿਹੜੀਆਂ ਕਿ ਸਾਲ ਦੀਆਂ ਤਕਰੀਬਨ ਸੱਠ ਹਜ਼ਾਰ ਦੇ ਆਸ-ਪਾਸ ਸੀ, ਹੁਣ ਉਹ ਫਿਰ ਇਹਨਾਂ ਨੇ ਬਿਆਸੀ ਤੋਂ ਪਚਾਸੀ ਹਜ਼ਾਰ ਦੇ ਆਸ-ਪਾਸ ਕਰਤੀਆਂ। ਸਕੂਲ ਕਹਿੰਦਾ ਕਿ ਅਸੀਂ ਏਸੀ ਲਗਾਏ ਆ, ਅਸੀਂ ਸਮਾਰਟ ਕਲਾਸਰੂਮ ਦੇ ਰਹੇ ਹਾਂ। ਤੁਸੀਂ ਆਪ ਸਮਝਦਾਰ ਹੋ ਕਿ ਪੱਚੀ ਹਜ਼ਾਰ ਰੁਪਇਆ ਇਹ ਇੱਕ ਬੱਚੇ ਤੋਂ ਫਾਲਤੂ ਲੈ ਰਹੇ ਆ, ਨੀਅਰ ਅਬਾਊਟ ਪੱਚੀ ਤੋਂ ਵੀਹ ਤੋਂ ਪੱਚੀ ਹਜ਼ਾਰ ਰੁਪਇਆ, ਕਿ ਇਹੋ ਜਿਹੇ ਕਿਹੜੇ ਏਸੀ ਨੇ ਕਿ ਤੁਸੀਂ ਆਪ ਸੋਚੋ ਕਿ ਇੱਕ ਬੱਚੇ ਤੋਂ ਜੇ ਇੰਨਾ ਲੈ ਰਹੇ ਨੇ ਤੇ ਸਾਰੇ ਸਕੂਲ ਦੇ ਬੱਚਿਆਂ ਤੋਂ ਲੈ ਰਹੇ ਆ, ਤੇ ਜਿਹਦੇ ਕਰਕੇ ਨੀਅਰ ਅਬਾਊਟ ਇਹ ਪੱਚੀ ਪਰਸੈਂਟ ਦਾ ਵਾਧਾ ਆ, ਹਰੇਕ ਆਮ ਬੰਦੇ ਦੀ ਜੇਬ 'ਤੇ ਅਸਰ ਪੈਂਦਾ ਆ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਕੂਲ ਨੂੰ ਜ਼ਿੰਮੇਵਾਰੀ ਆਪਣੀ ਸਮਝਣੀ ਚਾਹੀਦੀ ਆ। ਸਕੂਲ ਦੀ ਸਿੱਖਿਆ ਦਾ ਬਹੁਤ ਵਧੀਆ, ਪੜ੍ਹਾਈ ਦਾ ਲੈਵਲ ਬਹੁਤ ਵਧੀਆ, ਅਸੀਂ ਕਿਸੇ ਗੱਲ ਤੋਂ ਨਖਿੰਦਦੇ ਨਹੀਂ ਸਕੂਲ ਨੂੰ, ਪਰ ਸਕੂਲ ਨੂੰ ਆਪਣੀ ਪੋਕਟ 'ਤੇ ਜ਼ਰੂਰ ਸੋਚਣਾ ਚਾਹੀਦਾ ਕਿ ਬੱਚਿਆਂ ਦੀ ਪੋਕਟ ਦਾ ਵੀ ਦੇਖਿਆ ਜਾਵੇ, ਬੱਚਿਆਂ ਦੇ ਪੇਰੈਂਟਸ ਦਾ ਵੀ ਦੇਖਿਆ ਜਾਵੇ। ਇਹ ਨਾ ਹੋਵੇ ਕਿ ਆਪਾਂ ਅੰਨੇ ਹੋ ਕੇ ਸਿਰਫ ਆਪਣੀ ਫੀਸਾਂ ਵੱਲ ਦੇਖੀਏ ਕਿ ਅਸੀਂ fees ਲੈਣੀ ਆ, ਸਾਨੂੰ ਹੋਰ ਕੋਈ ਚੀਜ਼ ਦਾ ਮਤਲਬ ਨਹੀਂ। ਬਸ ਇਹੀ ਹੈ ਜੀ ਕਿ ਬੱਚਿਆਂ ਦੇ ਪੇਰੈਂਟਸ ਦਾ ਫੀਸਾਂ ਦਾ ਮੁੱਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਸਿੱਖਿਆ ਮੰਤਰੀ ਦਾ ਜਿਵੇਂ ਬਿਆਨ ਆਇਆ ਸੀਗਾ ਵੀ ਫੀ- ਅਹ ਜ਼ਿਆਦਾ ਵਧੋਤਰੀ ਨਹੀਂ ਕੀਤੀ ਜਾਊਗੀ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਉਹਨਾਂ ਨੇ ਕਿਹਾ ਹੋਇਆ ਜੀ, ਹਰਜੋਤ ਬੈਂਸ ਜੀ ਦਾ ਮਾਣਯੋਗ ਨੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਅੱਠ ਪਰਸੈਂਟ ਤੋਂ ਵਾਧਾ ਨਹੀਂ ਹੋਊਗਾ, ਬਟ ਫਿਰ ਵੀ ਇਹਨਾਂ ਨੇ ਅੱਠ ਪਰਸੈਂਟ ਤੋਂ ਵਾਧਾ ਜਿਹੜਾ ਜ਼ਿਆਦਾ ਕੀਤਾ ਕਿ ਜਿਹੜਾ ਕਿ ਨੀਅਰ ਅਬਾਊਟ ਪੱਚੀ ਪਰਸੈਂਟ ਆ। ਅੱਠ ਪਰਸੈਂਟ ਦਾ ਵਾਧਾ ਵੀ ਜੀ ਹਰ ਸਾਲ ਨਹੀਂ ਲੱਗ ਸਕਦਾ। ਪਿਛਲੇ ਸਾਲ ਵੀ ਅਸੀਂ ਇਹਨਾਂ ਇਹਨਾਂ ਦਿਨਾਂ 'ਚ ਫੇਰ ਪਹਿਲਾਂ ਵੀ ਖੜੇ ਸੀ, ਐਤਕੀ ਸੈਕਿੰਡ ਈਅਰ ਟਾਈਮ ਹੋ ਚੁੱਕਿਆ ਆ। ਅਸੀਂ ਸਾਰੇ ਕੰਮਾਂ ਕਾਰਾਂ 'ਚੋਂ ਜੌਬ ਤੋਂ ਛੱਡ ਕੇ ਅੱਜ ਆਪਣਾ ਇੱਥੇ ਖੜੇ ਆ। ਅਸੀਂ ਵੀ ਬ- ਕੰਮਾਂ ਕਾਰਾਂ ਵਾਲੇ ਬੰਦੇ ਆ, ਅਸੀਂ ਫ੍ਰੀ ਤਾਂ ਹੈ ਨਹੀਂ ਹੈਗੇ। ਅਸੀਂ ਅੱਜ ਆਪਣੀਆਂ ਛੁੱਟੀਆਂ ਲੈ ਕੇ ਆਪਣੇ ਆਪਣੇ ਕੰਮਾਂ ਕਾਰਾਂ ਤੋਂ ਇੱਥੇ ਆਏ ਆ, ਜਿਹੜੀ ਕਿ ਸਕੂਲ ਨੂੰ ਇਹ ਨਹੀਂ ਕਰਨਾ ਚਾਹੀਦਾ ਹੈ।
ਸ਼ਿਕਾਇਤ ਦਵਾਂਗੇ ਉਹਨਾਂ ਨੂੰ?
ਹਾਂਜੀ ਹਾਂਜੀ ਜੀ, ਸ਼ਿਕਾਇਤ ਦਵਾਂਗੇ, ਜ਼ਰੂਰ ਦਵਾਂਗੇ ਜੀ।